ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਪੁਲਿਸ ਕਮਿਸ਼ਨਰੇਟ ਜਲੰਧਰ ਦੇ ਵਿੱਚ ਮੁਕਾਬਲੇ ਦੇ ਦੌਰਾਨ ਸੋਨੂ ਖੱਤਰੀ ਗੈਂਗ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਜਲੰਧਰ ਦੀ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਵੀ ਮੌਕੇ ਦੇ ਉੱਤੇ ਮੌਜੂਦ ਰਹੇ ਨੇ। ਦੱਸ ਦਈਏ ਕਿ ਇਹ ਜੋ ਸੋਨੂ ਖੱਤਰੀ ਗੈਂਗ ਦੇ ਗੈਂਗਸਟਰ ਨੇ, ਇਹਨਾਂ ਦੇ ਵੱਲੋਂ ਇੱਕ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਜਾਣਾ ਸੀ। ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਇਹਨਾਂ ਨੂੰ ਐਨਕਾਊਂਟਰ ਕਰਕੇ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਆਹਮਣੇ ਸਾਹਮਣੇ 20 ਰੌਂਡ ਫਾਇਰਿੰਗ ਹੋਈ ਹੈ ਜਿਸ ਵਕਤ ਐਨਕਾਊਂਟਰ ਹੋਇਆ। ਜੰਮੂ ਪੁਲਿਸ ਦੇ ਇੱਕ ਸਬ ਇੰਸਪੈਕਟਰ ਦੇ ਕਤਲ ਦੇ ਮਾਮਲੇ ਦੇ ਵਿੱਚ ਵੀ ਇਹ ਦੋਵੇਂ ਸ਼ਾਮਲ ਸਨ। ਦੱਸ ਦਈਏ ਸੋਨੂ ਖੱਤਰੀ ਗੈਂਗ ਦੇ ਗੁਰਗਿਆਂ ਦਾ ਐਨਕਾਊਂਟਰ ਕਰ ਦਿੱਤਾ ਗਿਆ, ਜਿਸ ਦੇ ਵਿੱਚੋਂ ਇੱਕ ਦੀ ਹਾਲਤ ਜਿਹੜੀ ਹੈ ਗੰਭੀਰ ਬਣੀ ਹੋਈ ਹੈ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸੁੱਚੀ ਪਿੰਡ ਦੇ ਇਲਾਕੇ ਦੇ ਵਿੱਚ ਦੋਵੇਂ ਗੈਂਗਸਟਰ ਲੁਕੇ ਹੋਏ ਸਨ। ਜਦੋਂ ਪੁਲਿਸ ਇਹਨਾਂ ਨੂੰ ਲੱਭਣ ਲਈ ਜਾਂਦੀ ਹੈ ਤੇ ਇਹਨਾਂ ਦੇ ਵੱਲੋਂ ਪੁਲਿਸ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹ ਦੋਹੇ ਗੈਂਗਸਟਰ ਜਿਹੜੇ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਦੋਵਾਂ ਦੇ ਗੋਲੀਆਂ ਲੱਗਦੀਆਂ ਨੇ। ਦੱਸ ਦਈਏ ਕਿ ਇੱਕ ਇਸ ਦੇ ਵਿੱਚ ਜੋ ਹੈ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ, ਪਰ ਤੜਕਸਾਰ ਸਵੇਰੇ ਸਵੇਰੇ ਜਲੰਧਰ ਪੁਲਿਸ ਦੀ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਕੁਖਿਆਤ ਗੈਂਗ ਦੇ ਨਾਲ ਜੁੜੇ ਹੋਏ ਗੈਂਗਸਟਰਾਂ ਦਾ ਐਨਕਾਊਂਟਰ ਜਲੰਧਰ ਪੁਲਿਸ ਦੇ ਵੱਲੋਂ ਕੀਤਾ ਗਿਆ।
ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹ ਦੋ ਲੜਕੇ ਕੋਈ ਵਾਰਦਾਤ ਕਰਨ ਦੀ ਨੀਤ ਨਾਲ ਰਾਮਾ ਮੰਡੀ ਏਰੀਆ 'ਚ ਘੁੰਮ ਰਹੇ ਹੈ। ਸੋ ਉਸ ਤੇ ਅਸੀਂ ਆਪਣਾ ਟਰੈਪ ਲਗਾ ਕੇ ਇਹਨਾਂ ਤੇ ਆਪਣੀ ਇੰਟੈਲੀਜੈਂਸ ਡਿਵੈਲਪ ਕਰਕੇ, ਸੋ ਇਹ ਦੋਵੇਂ ਬੰਦੇ ਅਸੀਂ after a brief encounter with the police apprehend ਕੀਤੇ ਹੈ। ਸੋ ਇਹਨਾਂ ਦੋਵਾਂ ਦੇ ਨਾਂ ਸੁਖਵਿੰਦਰ ਤੇ ਹਰਪ੍ਰੀਤ ਹੈ। ਇਹ ਆਲਰੇਡੀ J&K ਦੇ ਵਿੱਚ ਜੋ ਇੱਕ ਸਬ ਇੰਸਪੈਕਟਰ ਦਾ ਮਰਡਰ ਕੇਸ ਹੋਇਆ ਸੀ ਅਪ੍ਰੈਲ 2024 ਦੇ ਵਿੱਚ, ਇਹ ਉਸ ਦੇ ਵਿੱਚ ਵਾਂਟਡ ਹੈ। ਇਹ ਤੋਂ ਇਲਾਵਾ ਸਾਨੂੰ ਪ੍ਰੀਲਿਮਿਨਰੀ ਜੋ ਹੁਣ ਤੱਕ ਪਤਾ ਲੱਗਿਆ, ਇੱਕ ਹੋਰ ਕੇਸ ਦਰਜ ਹੋਇਆ ਜਿਸ ਦੇ ਵਿੱਚ ਸੁਖਵਿੰਦਰ ਸਿੰਘ ਵਾਂਟਡ ਹੈ। ਸੋ ਇਹਦੇ ਵਿੱਚ ਸੁਖਵਿੰਦਰ ਸਿੰਘ ਜੋ ਹੈ, ਇਹ ਸੋਨੂ ਖੱਤਰੀ ਗੈਂਗ ਨਾਲ ਇਸ ਦੇ ਰਿਲੇਸ਼ਨ ਹੁਣ ਤੱਕ ਸਾਹਮਣੇ ਆਏ। ਬਾਕੀ ਦੀ ਪੁੱਛਗਿੱਛ ਅਜੇ ਜਾਰੀ ਹੈ, ਫਿਰ ਅਸੀਂ ਹੋਰ ਡਿਟੇਲਸ ਇਸ 'ਚ ਸ਼ੇਅਰ ਕਰਾਂਗੇ ਤੁਹਾਡੇ
ਕਿਆ ਮੈਮ, ਪੁਲਿਸ ਦੇ ਨਾਲ ਆਮਨੇ ਸਾਹਮਣੇ ਫਾਇਰਿੰਗ ਵੀ ਹੋਈ ਹੈ?
ਜੀ, ਰਾਉਂਡਸ ਆਫ ਫਾਇਰਿੰਗ ਵੀ ਹੋਈ ਹੈ ਤੇ ਉਹਦੇ ਬਾਅਦ 15-20 ਰਾਉਂਡ ਫਾਇਰ ਹੋਏ ਹੈ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਇਹਦੇ ਵਿੱਚ ਹਾਂਜੀ, ਸੋ ਇਹਦੇ ਵਿੱਚ ਹੁਣ ਅੱਗੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਔਨ ਹੈ।
ਕਿੰਨੇ ਕੁ ਰਾਉਂਡ ਫਾਇਰ ਹੋਏ ਨੇ? ਪੁਲਿਸ ਮੁਲਾਜ਼ਮ ਠੀਕ ਨੇ ਸਾਰੇ?
ਸੋ ਜੋ ਅੱਗੇ ਡਿਟੇਲਸ ਆਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ।
ਨਾਕਾਬੰਦੀ ਕਿੱਥੇ ਸੀ, ਚੇਜ਼ਿੰਗ ਕਿੱਥੋਂ ਸ਼ੁਰੂ ਹੋਈ ਹੈ?
ਵੈਪਨ ਵੈਪਨ ਵਗੈਰਾ ਕਿਹੜੇ ਹੈਗੇ ਨੇ?
ਹਾਂ, ਇਹਦੇ 'ਚ ਦੋ ਦੋ ਸੋਫਿਸਟੀਕੇਟਡ ਵੈਪਨ ਵੀ ਇਹਨਾਂ ਤੋਂ ਰਿਕਵਰ ਹੋਏ ਆ ਤੇ ਉਹ ਉਹ ਵੀ ਅਸੀਂ ਅੱਗੇ ਦੇਖ ਰਹੇ ਹਾਂ ਕਿ ਉਹਨਾਂ ਦਾ ਸੋਰਸ ਕੀ ਸੀ, ਉਹ ਕਿਸ ਤਰ੍ਹਾਂ ਉਸ ਚੋਂ ਆਇਆ, ਉਹ ਸਾਰਾ ਇਸ ਵਿੱਚ ਆ ਰਿਹਾ।
ਕਾਰਟੇਜ ਵਗੈਰਾ ਕਿੰਨੀਆਂ ਮਿਲੀਆਂ?
ਸੋ ਬੇਸਿਕਲੀ ਅਜੇ ਜਿੰਨਾ ਹੈ ਕਿ ਇਹਨਾਂ ਨੂੰ ਰਾਉਂਡ ਅਪ ਕਰਕੇ ਜੋ ਇਹਨਾਂ ਤੋਂ ਸਾਨੂੰ ਵੈਪਨ ਦੀ ਰਿਕਵਰੀ ਹੋਈ ਹੈ ਤੇ ਅੱਗੇ ਜੋ ਇਹਨਾਂ ਦੀ ਪੁੱਛਗਿੱਛ ਹੈਗੀ ਹੈ ਤੇ ਸਾਨੂੰ ਹੈ ਕਿ ਇਹਨਾਂ ਦਾ ਹੋਰ ਵੀ ਕੋਈ ਕ੍ਰਾਈਮ ਇਨ ਮਾਈਂਡ ਸੀਗਾ ਜਿਸ ਵਿੱਚ ਇਹ ਇਸ ਏਰੀਆ ਦੇ ਵਿੱਚ ਘੁੰਮ ਰਹੇ ਸੀਗੇ ਤੇ ਉਹ ਅੱਗੇ ਪੁੱਛਗਿੱਛ ਅਜੇ ਜਾਰੀ ਹੈ।
ਨਾਕਾਬੰਦੀ ਕਿੱਥੇ ਹੋਈ ਸੀਗੀ ਤੇ ਚੇਜ਼ ਕਿੱਥੇ ਹੋਈ?
ਮੈਮ, ਇੱਥੇ ਇਹਨਾਂ ਨੇ ਵਾਰਦਾਤ ਕਰਨੀ ਸੀ ਕੋਈ ਜਾਂ?
ਇਹਨਾਂ ਨੇ ਵਾਰਦਾਤ ਕਰਨੀ ਸੀ ਇਸ ਜਗ੍ਹਾ ਤੇ?
ਇਹਨਾਂ ਨੇ ਅੱਗੇ ਵੀ ਵਾਰਦਾਤ ਕਰਨੀ ਸੀ ਤੇ ਸਾਡੇ ਕੋਲ ਪਿਛਲੀ ਇਹਨਾਂ ਦਾ ਜੋ ਕ੍ਰਾਈਮ ਸੀ, ਉਸ ਦੀ ਇਨਫੋਰਮੇਸ਼ਨ ਸੀਗੀ ਤੇ ਇਹ ਸੀ ਕਿ ਇਹ ਕੁਝ ਸਾਡੇ ਏਰੀਆ ਦੇ ਵਿੱਚ ਕਈ ਦਿਨਾਂ ਤੋਂ ਘੁੰਮ ਫਿਰ ਰਹੇ ਹਨ। ਸੋ ਉਸ ਤੇ ਅਸੀਂ ਕਰਕੇ ਅੱਜ ਇਹਨਾਂ ਨੂੰ ਇੱਕ ਬਰੀਫ ਚੇਜ਼ ਤੇ exchange of fire ਤੋਂ ਬਾਅਦ ਇਹਨਾਂ ਨੂੰ ਇੱਥੇ ਐਪਰੀਹੈਂਡ ਕੀਤਾ ਤੇ ਅੱਗੇ ਇਹਨਾਂ ਦੇ ਨਾਲ ਪੁੱਛਗਿੱਛ ਜਾਰੀ ਹੈ। ਜੋ ਇਨਫੋਰਮੇਸ਼ਨ ਹੋਰ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you.
ਦੋ ਲੋਕ ਸੀਗੇ।
Bureau report, on point.